ਸਵਾਗਤ ਹੈ ਜੀ ਤੁਹਾਡਾ ਵੀਡੀਓ ਦੇ ਵਿੱਚ। ਜਿੰਨੇ ਵੀ ਵੀਰ ਵੀਡੀਓ ਦੇਖ ਰਹੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਆਪਾਂ ਲੈ ਕੇ ਆਏ ਉਨੱਤੀ ਨੌ ਪੱਚੀ ਨਾਗਾਲੈਂਡ ਡੀਅਰ ਲਾਟਰੀ ਪੰਜਾਬ ਦਾ ਰਿਜ਼ਲਟ। ਛੇ ਰੁਪਈਏ ਵਾਲੀ ਟਿਕਟ ਵਿੱਚੋਂ ਕਿਸ ਵੀਰ ਦੀ ਕਿਸਮਤ ਜਾਗੀ ਆ, ਉਹ ਗੱਲ ਕਰਾਂਗੇ ਆਪਾਂ ਤੁਹਾਡੇ ਨਾਲ। ਸਾਰੀ ਵੀਡੀਓ ਦੇਖਣਾ ਵੀ ਕਿਹਨੂੰ ਕਿਹੜਾ ਇਨਾਮ ਨਿਕਲਿਆ। ਕਿਸਮਤ ਦਾ ਕੋਈ ਪਤਾ ਨਹੀਂ, ਇਸ ਲਈ ਟਰਾਈ ਕਰਦੇ ਰਹਿਣਾ ਚਾਹੀਦਾ, ਕਿਸਮਤ ਅਜ਼ਮਾਉਣੀ ਚਾਹੀਦੀ ਆ। ਮੂਹਰੇ ਦੀਵਾਲੀ ਬੰਪਰ ਆ ਰਿਹਾ ਏ, ਉਹ ਜ਼ਰੂਰ ਪਾਓ ਜੀ। ਪੰਜਾਬ ਸਰਕਾਰ ਵੱਲੋਂ, ਕੇਂਦਰ ਸਰਕਾਰ ਵੱਲੋਂ ਚਲਾਈ ਗਈ ਇਹ ਲਾਟਰੀ ਸਕੀਮ ਹੈ, ਕੋਈ ਫੇਕ ਨਹੀਂ ਗਾ। ਇਸ ਵਿੱਚ ਟੈਕਸ ਕੱਟ ਕੇ ਤੁਹਾਨੂੰ ਜੋ ਇਨਾਮ ਮਿਲਦਾ, ਉਹ ਪੈਸਾ ਦਿੱਤਾ ਜਾਂਦਾ। ਹੁਣ ਗੱਲ ਕਰਦੇ ਹਾਂ ਆਪਾਂ ਰਿਜ਼ਲਟ ਦੀ। ਪਹਿਲਾ ਇਨਾਮ ਇੱਕ ਕਰੋੜ ਦਾ ਕਿਸ ਵੀਰ ਦਾ ਲੱਗਿਆ ਏ? ਟਿਕਟ ਨੰਬਰ ਹੈਗਾ ਜੀ ਇਕਤਾਲੀ ਜੇ ਪੰਜ ਜ਼ੀਰੋ ਦੋ ਛੇ ਜ਼ੀਰੋ, ਚਾਰ ਇੱਕ ਜੇ ਪੰਜ ਜ਼ੀਰੋ ਦੋ ਛੇ ਜ਼ੀਰੋ। ਇਸ ਵੀਰ ਨੂੰ ਇੱਕ ਕਰੋੜ ਦਾ ਇਨਾਮ ਲੱਗਿਆ ਜੀ। ਤੇ ਸੈਕਿੰਡ ਇਨਾਮ ਆ ਜਿਹੜਾ ਨੌ ਹਜ਼ਾਰ ਰੁਪਈਏ ਦੇ ਪੰਜ ਇਨਾਮ ਆ, ਪੰਜ ਇਨਾਮ ਨੌ ਹਜ਼ਾਰ ਰੁਪਈਏ ਦੇ ਲੱਗੇ ਆ। ਨੌ ਹਜ਼ਾਰ ਵਾਲਾ ਜਿਹੜਾ ਪਹਿਲਾ ਟਿਕਟ ਨੰਬਰ ਆ ਜ਼ੀਰੋ ਪੰਜ ਤਿੰਨ ਇੱਕ ਸੱਤ, ਦੂਜਾ ਇਨਾਮ ਆ ਜਿਹੜਾ ਜ਼ੀਰੋ ਸੱਤ ਨੌਂ ਪੰਜ ਸੱਤ, ਤੀਸਰਾ ਇਨਾਮ ਆ ਜਿਹੜਾ ਇੱਕ ਤਿੰਨ ਪੰਜ ਨੌਂ ਛੇ, ਚੌਥਾ ਇਨਾਮ ਆ ਜਿਹੜਾ ਇੱਕ ਨੌਂ ਚਾਰ ਤਿੰਨ ਚਾਰ, ਪੰਜਵਾਂ ਇਨਾਮ ਆ ਜਿਹੜਾ ਦੋ ਸੱਤ ਤਿੰਨ ਦੋ ਦੋ। ਇਸ ਤੋਂ ਅੱਗੇ ਪੰਜ ਇਨਾਮ ਆ ਜਿਹੜੇ ਪੰਜ ਸੌ ਰੁਪਈਏ ਦੇ ਲੱਗੇ ਆ ਜੀ, ਉਹ ਤੁਸੀਂ ਆਪਾਂ ਟਿਕਟ ਨੰਬਰ ਦਿੱਤੇ ਹੋਏ ਆ, ਇਹ ਮਿਲਾ ਸਕਦੇ ਹੋ। ਤੇ ਥਰਡ ਇਨਾਮ ਆ ਜਿਹੜੇ ਉਹ ਸਾਢੇ ਚਾਰ ਸੌ ਰੁਪਈਏ ਦੇ ਆ, ਤੇ ਜਿਹੜਾ ਪੰਜ ਫੋਰ ਇਨਾਮ ਆ ਉਹ ਢਾਈ ਸੌ ਰੁਪਈਏ ਦੇ ਆ, ਤੇ ਉਸ ਤੋਂ ਅੱਗੇ ਜਿਹੜੇ ਪੰਜਵਾਂ ਇਨਾਮ ਆ ਉਹ ਇੱਕ ਸੌ ਵੀਹ ਰੁਪਈਏ ਦਾ ਜੀ। ਇਸ ਲਈ ਤੁਸੀਂ ਟਿਕਟ ਸੀਰੀਅਲ ਨੰਬਰ ਮਿਲਾ ਸਕਦੇ ਹੋ। ਜਿਹੜਾ ਨਵਾਂ ਰਿਜ਼ਲਟ ਆਇਆ ਉਨੱਤੀ ਨੌ ਪੱਚੀ ਦਾ, ਉਹ ਆਪਣਾ ਸਕਰੀਨ ਉੱਤੇ ਸ਼ੋਅ ਹੋ ਰਿਹਾ ਹੈ। ਇਸ ਲਈ ਚੈਨਲ ਨੂੰ ਸਪੋਰਟ ਕਰ ਦਿਓ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਚੈਨਲ ਆਪਣਾ ਨਵਾਂ ਜੂ ਨਿਊ ਆ, ਜ਼ਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਅੱਗੇ ਸ਼ੇਅਰ ਕਰਿਓ ਜੀ। ਬਹੁਤ ਬਹੁਤ ਧੰਨਵਾਦ ਜੀ। ਅਗਲੀ ਅਪਡੇਟ ਆਪਾਂ ਫਿਰ ਲੈ ਕੇ ਹਾਜ਼ਰ ਹੋਵਾਂਗੇ ਜੀ। ਧੰਨਵਾਦ।